ਅਸੀਂ ਬਹੁਤ ਤੰਗ ਹੋਏ ਹਾਂ। ਜ਼ਮੀਂਦਾਰ ਸਾਡੇ ਵੀਰ ਭਰਾ ਮਾਤਾ ਇੱਥੇ ਬੈਠੇ ਆ, ਬਜ਼ੁਰਗ, ਉਹਨਾਂ ਨੂੰ ਅਸੀਂ ਦੇਖ ਨਹੀਂ ਸਕਦੇ। ਮੋਦੀ ਨੂੰ ਇੰਨੇ ਰਹਿਮ ਨਹੀਂ ਆਉਂਦਾ ਇਹਨਾਂ ਦਾ। ਅਸੀਂ ਪਿੱਛੇ ਨਹੀਂ ਹਟਦੇ, ਅਸੀਂ ਬੀਬੀਆਂ ਭੈਣਾਂ ਵੀ ਜਾਣ ਨੂੰ ਤਿਆਰ ਹੈ। ਇੱਕ ਦਿਨ ਤਾਂ ਮਰਨਾ ਹੀ ਹੈ ਵੀਰ ਜੀ, ਅਸੀਂ ਦਿੱਲੀ ਜਾ ਕੇ ਛੱਡਾਂਗੇ। ਸਾਡੇ ਗੁਰੂਆਂ ਦੇ ਹੁਣ ਤੱਕ ਨੌ ਚੱਲਦੇ ਆ, ਸਾਰੀ ਦੁਨੀਆ 'ਚ ਸਾਰੀ ਉਮਰ ਚੱਲਦੇ ਰਹਿਣੇ ਆ।
ਤਾਂ ਲਗਾਤਾਰ ਤੁਹਾਨੂੰ ਸ਼ੰਭੂ ਮੋਰਚੇ ਦੇ ਅਸੀਂ ਰੰਗ ਦਿਖਾ ਰਹੇ ਹਾਂ। ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਔਰਤਾਂ ਨਾਲ ਗੱਲਬਾਤ ਕੀਤੀ ਸੀ ਔਰ ਲਗਾਤਾਰ ਹੁਣ ਤੁਸੀਂ ਦੇਖੋ ਕਿ ਫੇਰ ਹੋਰ ਔਰਤਾਂ ਜੱਥਾ ਜਿਹੜਾ ਹੈ ਉਹ Shambhu Border ਦੇ ਉੱਪਰ ਪਹੁੰਚੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ,
ਠੀਕ ਹੈ ਵੀਰ ਜੀ, ਅਸੀਂ Shambhu Border ਤੋਂ ਆਏ ਹਾਂ ਤੇ ਆਏ ਹਾਂ। ਅਸੀਂ ਬਹੁਤ ਤੰਗ ਹੋਏ ਹਾਂ। ਜ਼ਮੀਂਦਾਰ ਸਾਡੇ ਵੀਰ ਭਰਾ ਮਾਤਾ ਇੱਥੇ ਬੈਠੇ ਆ, ਬਜ਼ੁਰਗ, ਉਹਨਾਂ ਨੂੰ ਅਸੀਂ ਦੇਖ ਨਹੀਂ ਸਕਦੇ। ਮੋਦੀ ਨੂੰ ਇੰਨੇ ਰਹਿਮ ਨਹੀਂ ਆਉਂਦਾ ਇਹਨਾਂ ਦਾ। ਅਸੀਂ ਦਿੱਲੀ ਜਾ ਕੇ ਛੱਡਾਂਗੇ, ਅਸੀਂ ਪਿੱਛੇ ਨਹੀਂ ਹਟਦੇ। ਅਸੀਂ ਬੀਬੀਆਂ ਭੈਣਾਂ ਵੀ ਜਾਣ ਨੂੰ ਤਿਆਰ ਹੈ। ਇੱਕ ਦਿਨ ਤਾਂ ਮਰਨਾ ਹੀ ਹੈ ਵੀਰ ਜੀ। ਅਸੀਂ ਆਪਣੀ ਮੌਤ ਨੂੰ ਖਾਤਰ ਵਾਸਤੇ ਸਭ ਕੁਝ ਕਰ ਸਕਦੇ ਹਾਂ, ਮਰਨਾ ਤਾਂ ਹੈ ਹੀ ਹੈ ਇੱਕ ਦਿਨ। ਅਸੀਂ ਦਿੱਲੀ ਜਾ ਕੇ ਛੱਡਾਂਗੇ।
ਕੱਲ੍ਹ ਨੂੰ ਸ਼ਾਂਤਮਈ ਢੰਗ ਦੇ ਨਾਲ ਕਹਿੰਦੇ ਸਤਨਾਮ ਵਾਹਿਗੁਰੂ ਦਾ ਪਾਠ ਕਰਕੇ ਅੱਗੇ ਵਧਣਾ, ਤਾਂ ਤੁਸੀਂ ਵੀ ਕਿਸਾਨਾਂ ਦੇ ਨਾਲ ਅੱਗੇ ਜਾਓਗੇ?
ਹਾਂਜੀ ਹਾਂ, ਅਸੀਂ ਪਾਠ ਕਰਾਂਗੇ ਆਪਣੇ ਘਰ ਬੈਠ ਕੇ ਜਾਂ ਇੱਥੇ ਆ ਕੇ ਜਾਪ ਕਰਾਂਗੇ। ਅਸੀਂ ਸਾਡੇ ਗੁਰੂਆਂ ਦੇ ਹੁਣ ਤੱਕ ਨੌ ਚੱਲਦੇ ਆ, ਸਾਰੀ ਦੁਨੀਆ 'ਚ ਸਾਰੀ ਉਮਰ ਚੱਲਦੇ ਰਹਿਣੇ ਆ।
ਮਾਤਾ ਜੀ, ਪਹਿਲਾਂ ਵੀ ਦੇਖਿਆ ਸੀ ਕਿ ਜਿਹੜੇ ਅਥਰੂ ਗੈਸ ਦੇ ਗੋਲੇ ਸਿੱਟੇ ਸੀ, ਕਈ ਨੌਜਵਾਨ, ਕਈ ਬਜ਼ੁਰਗ ਜ਼ਖਮੀ ਹੋਏ ਨੇ। ਹੋ ਸਕਦਾ ਕੱਲ੍ਹ ਨੂੰ ਹਾਲਾਤ ਉਸ ਤੋਂ ਵੀ ਜ਼ਿਆਦਾ ਵਿਗੜ ਜਾਣ।
ਹਾਂਜੀ, ਕੋਈ ਪਤਾ ਨਹੀਂ ਇਹ ਮੋਦੀ ਸਰਕਾਰ ਕੀ ਕੀ ਕਰ ਸਕਦੀ ਹੈ ਜੀ, ਕਿਹੜਾ ਪਤਾ ਜੀ ਇਹਦਾ। ਹੁਣ ਜਿਹੜੇ ਕਾਨੂੰਨ ਹੈ ਉਹਦਾ ਇਹਨੂੰ ਸੁਣਨੇ ਚਾਹੀਦੇ ਨਾ ਜੀ ਮੋਦੀ ਸਰਕਾਰ ਨੂੰ, ਜਿਹੜੇ ਸਾਡੇ ਨਾਲ ਕਹਿਰ ਗੁਜ਼ਾਰ ਰਹੀ ਹੈਗੀ ਹੈ ਮੋਦੀ ਸਰਕਾਰ, ਇਹ ਬਹੁਤ ਮਾੜਾ ਕਰ ਰਹੀ ਹੈਗੀ। ਇਹਨੂੰ ਵੋਟਾਂ ਪਾ ਕੇ ਜਿਤਾਇਆ ਅਸੀਂ, ਇਹ ਤਾਂ ਨਹੀਂ ਕੋਈ ਗੁਨਾਹ ਤਾਂ ਨਹੀਂ ਕੀਤਾ ਜੀ ਅਸੀਂ, ਆਪਣੇ ਆਪ ਤਾਂ ਨਹੀਂ ਬਣਿਆ ਹੈਗਾ, ਇਹਨੂੰ ਸੁਣਨੀ ਚਾਹੀਦੀ ਹੈਗੀ ਸਾਡੀ ਜੀ। ਹੋਰ।
ਕਹਿੰਦੇ ਨੇ ਕਿ ਸਰਕਾਰ ਮਾੜਾ ਕਰ ਰਹੀ ਹੈ। ਬੇਬੇ ਜੀ, ਤੁਸੀਂ ਵੀ ਆਏ ਹੋ ਚੱਲ ਕੇ, ਤਾਂ ਲੱਗਦਾ ਕਿ ਕੱਲ੍ਹ ਨੂੰ ਜਿਹੜਾ ਹੁਣ ਅੱਗੇ ਵਧਣਾ ਤਾਂ ਗੱਲ ਬਣ ਜੂਗੀ?
ਹਾਂਜੀ, ਬਣੇਗੀ, ਬਣੇਗੀ ਜੀ, ਠੀਕ ਹੈ।
ਤਾਂ ਮਾਤਾਵਾਂ ਦੇ ਜਿਹੜਾ ਜ਼ਿਹਨ ਦੇ ਵਿੱਚ ਲੋਕਾਂ ਦੇ ਜਿਹੜਾ ਉਹ ਗੁੱਸਾ ਉਹ ਰੋਹ ਆ, ਉਹ ਕਹਿ ਰਹੇ ਨੇ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕਰ ਰਹੇ ਹਾਂ, ਪਰ ਬਾਵਜੂਦ ਇਸ ਦੇ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਪਰ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਸਿਰ ਤੇ ਕਫਨ ਬੰਨ੍ਹ ਕੇ ਆਏ ਹਾਂ, ਕੱਲ੍ਹ ਨੂੰ ਜੋ ਹੋਊਗਾ ਦੇਖਿਆ ਜਾਊਗਾ, ਪਰ ਹੁਣ ਆਰ ਪਾਰ ਦੀ ਗੱਲ ਹੋ ਕੇ ਰਹੇਗੀ, ਹੁਣ ਅਸੀਂ ਦਿੱਲੀ ਕੂਚ ਕਰਕੇ ਰਹਾਂਗੇ।
ਅਸੀਂ ਬਹੁਤ ਤੰਗ ਹੋਏ ਹਾਂ। ਜ਼ਮੀਂਦਾਰ ਸਾਡੇ ਵੀਰ ਭਰਾ ਮਾਤਾ ਇੱਥੇ ਬੈਠੇ ਆ, ਬਜ਼ੁਰਗ, ਉਹਨਾਂ ਨੂੰ ਅਸੀਂ ਦੇਖ ਨਹੀਂ ਸਕਦੇ। ਮੋਦੀ ਨੂੰ ਇੰਨੇ ਰਹਿਮ ਨਹੀਂ ਆਉਂਦਾ ਇਹਨਾਂ ਦਾ। ਅਸੀਂ ਪਿੱਛੇ ਨਹੀਂ ਹਟਦੇ, ਅਸੀਂ ਬੀਬੀਆਂ ਭੈਣਾਂ ਵੀ ਜਾਣ ਨੂੰ ਤਿਆਰ ਹੈ। ਇੱਕ ਦਿਨ ਤਾਂ ਮਰਨਾ ਹੀ ਹੈ ਵੀਰ ਜੀ, ਅਸੀਂ ਦਿੱਲੀ ਜਾ ਕੇ ਛੱਡਾਂਗੇ। ਸਾਡੇ ਗੁਰੂਆਂ ਦੇ ਹੁਣ ਤੱਕ ਨੌ ਚੱਲਦੇ ਆ, ਸਾਰੀ ਦੁਨੀਆ 'ਚ ਸਾਰੀ ਉਮਰ ਚੱਲਦੇ ਰਹਿਣੇ ਆ।
ਤਾਂ ਲਗਾਤਾਰ ਤੁਹਾਨੂੰ ਸ਼ੰਭੂ ਮੋਰਚੇ ਦੇ ਅਸੀਂ ਰੰਗ ਦਿਖਾ ਰਹੇ ਹਾਂ। ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਔਰਤਾਂ ਨਾਲ ਗੱਲਬਾਤ ਕੀਤੀ ਸੀ ਔਰ ਲਗਾਤਾਰ ਹੁਣ ਤੁਸੀਂ ਦੇਖੋ ਕਿ ਫੇਰ ਹੋਰ ਔਰਤਾਂ ਜੱਥਾ ਜਿਹੜਾ ਹੈ ਉਹ Shambhu Border ਦੇ ਉੱਪਰ ਪਹੁੰਚੇ, ਇਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ,
ਠੀਕ ਹੈ ਵੀਰ ਜੀ, ਅਸੀਂ Shambhu Border ਤੋਂ ਆਏ ਹਾਂ ਤੇ ਆਏ ਹਾਂ। ਅਸੀਂ ਬਹੁਤ ਤੰਗ ਹੋਏ ਹਾਂ। ਜ਼ਮੀਂਦਾਰ ਸਾਡੇ ਵੀਰ ਭਰਾ ਮਾਤਾ ਇੱਥੇ ਬੈਠੇ ਆ, ਬਜ਼ੁਰਗ, ਉਹਨਾਂ ਨੂੰ ਅਸੀਂ ਦੇਖ ਨਹੀਂ ਸਕਦੇ। ਮੋਦੀ ਨੂੰ ਇੰਨੇ ਰਹਿਮ ਨਹੀਂ ਆਉਂਦਾ ਇਹਨਾਂ ਦਾ। ਅਸੀਂ ਦਿੱਲੀ ਜਾ ਕੇ ਛੱਡਾਂਗੇ, ਅਸੀਂ ਪਿੱਛੇ ਨਹੀਂ ਹਟਦੇ। ਅਸੀਂ ਬੀਬੀਆਂ ਭੈਣਾਂ ਵੀ ਜਾਣ ਨੂੰ ਤਿਆਰ ਹੈ। ਇੱਕ ਦਿਨ ਤਾਂ ਮਰਨਾ ਹੀ ਹੈ ਵੀਰ ਜੀ। ਅਸੀਂ ਆਪਣੀ ਮੌਤ ਨੂੰ ਖਾਤਰ ਵਾਸਤੇ ਸਭ ਕੁਝ ਕਰ ਸਕਦੇ ਹਾਂ, ਮਰਨਾ ਤਾਂ ਹੈ ਹੀ ਹੈ ਇੱਕ ਦਿਨ। ਅਸੀਂ ਦਿੱਲੀ ਜਾ ਕੇ ਛੱਡਾਂਗੇ।
ਕੱਲ੍ਹ ਨੂੰ ਸ਼ਾਂਤਮਈ ਢੰਗ ਦੇ ਨਾਲ ਕਹਿੰਦੇ ਸਤਨਾਮ ਵਾਹਿਗੁਰੂ ਦਾ ਪਾਠ ਕਰਕੇ ਅੱਗੇ ਵਧਣਾ, ਤਾਂ ਤੁਸੀਂ ਵੀ ਕਿਸਾਨਾਂ ਦੇ ਨਾਲ ਅੱਗੇ ਜਾਓਗੇ?
ਹਾਂਜੀ ਹਾਂ, ਅਸੀਂ ਪਾਠ ਕਰਾਂਗੇ ਆਪਣੇ ਘਰ ਬੈਠ ਕੇ ਜਾਂ ਇੱਥੇ ਆ ਕੇ ਜਾਪ ਕਰਾਂਗੇ। ਅਸੀਂ ਸਾਡੇ ਗੁਰੂਆਂ ਦੇ ਹੁਣ ਤੱਕ ਨੌ ਚੱਲਦੇ ਆ, ਸਾਰੀ ਦੁਨੀਆ 'ਚ ਸਾਰੀ ਉਮਰ ਚੱਲਦੇ ਰਹਿਣੇ ਆ।
ਮਾਤਾ ਜੀ, ਪਹਿਲਾਂ ਵੀ ਦੇਖਿਆ ਸੀ ਕਿ ਜਿਹੜੇ ਅਥਰੂ ਗੈਸ ਦੇ ਗੋਲੇ ਸਿੱਟੇ ਸੀ, ਕਈ ਨੌਜਵਾਨ, ਕਈ ਬਜ਼ੁਰਗ ਜ਼ਖਮੀ ਹੋਏ ਨੇ।
ਹਾਂਜੀ ਹਾਂਜੀ
ਹੋ ਸਕਦਾ ਕੱਲ੍ਹ ਨੂੰ ਹਾਲਾਤ ਉਸ ਤੋਂ ਵੀ ਜ਼ਿਆਦਾ ਵਿਗੜ ਜਾਣ।
ਹਾਂਜੀ, ਕੋਈ ਪਤਾ ਨਹੀਂ ਇਹ ਮੋਦੀ ਸਰਕਾਰ ਕੀ ਕੀ ਕਰ ਸਕਦੀ ਹੈ ਜੀ, ਕਿਹੜਾ ਪਤਾ ਜੀ ਇਹਦਾ। ਹੁਣ ਜਿਹੜੇ ਕਾਨੂੰਨ ਹੈ ਉਹਦਾ ਸੁਣਨੇ ਚਾਹੀਦੇ ਨਾ ਜੀ ਮੋਦੀ ਸਰਕਾਰ ਨੂੰ, ਜਿਹੜੇ ਸਾਡੇ ਨਾਲ ਕਹਿਰ ਗੁਜ਼ਾਰ ਰਹੀ ਹੈਗੀ ਹੈ ਮੋਦੀ ਸਰਕਾਰ, ਇਹ ਬਹੁਤ ਮਾੜਾ ਕਰ ਰਹੀ ਹੈਗੀ। ਇਹਨੂੰ ਵੋਟਾਂ ਪਾ ਕੇ ਜਿਤਾਇਆ ਅਸੀਂ, ਇਹ ਤਾਂ ਨਹੀਂ ਕੋਈ ਗੁਨਾਹ ਤਾਂ ਨਹੀਂ ਕੀਤਾ ਜੀ ਅਸੀਂ, ਆਪਣੇ ਆਪ ਤਾਂ ਨਹੀਂ ਬਣਿਆ ਹੈਗਾ। ਇਹਨੂੰ ਸੁਣਨੀ ਚਾਹੀਦੀ ਹੈਗੀ ਸਾਡੀ ਜੀ। ਹੋਰ।
ਕਹਿੰਦੇ ਨੇ ਕਿ ਸਰਕਾਰ ਮਾੜਾ ਕਰ ਰਹੀ ਹੈ। ਬੇਬੇ ਜੀ, ਤੁਸੀਂ ਵੀ ਆਏ ਹੋ ਚੱਲ ਕੇ, ਤਾਂ ਲੱਗਦਾ ਕਿ ਕੱਲ੍ਹ ਨੂੰ ਜਿਹੜਾ ਹੁਣ ਅੱਗੇ ਵਧਣਾ ਤਾਂ ਗੱਲ ਬਣ ਜੂਗੀ?
ਹਾਂਜੀ, ਬਣੇਗੀ, ਬਣੇਗੀ ਜੀ, ਠੀਕ ਹੈ।
ਤਾਂ ਮਾਤਾਵਾਂ ਦੇ ਜਿਹੜਾ ਜ਼ਿਹਨ ਦੇ ਵਿੱਚ ਲੋਕਾਂ ਦੇ ਜਿਹੜਾ ਉਹ ਗੁੱਸਾ ਹੈ, ਉਹ ਰੋਹ ਆ, ਉਹ ਕਹਿ ਰਹੇ ਨੇ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕਰ ਰਹੇ ਹਾਂ, ਪਰ ਬਾਵਜੂਦ ਇਸ ਦੇ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਪਰ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਸਿਰ ਤੇ ਕਫਨ ਬੰਨ੍ਹ ਕੇ ਆਏ ਹਾਂ, ਕੱਲ੍ਹ ਨੂੰ ਜੋ ਹੋਊਗਾ ਦੇਖਿਆ ਜਾਊਗਾ, ਪਰ ਹੁਣ ਆਰ ਪਾਰ ਦੀ ਗੱਲ ਹੋ ਕੇ ਰਹੇਗੀ, ਹੁਣ ਅਸੀਂ ਦਿੱਲੀ ਕੂਚ ਕਰਕੇ ਰਹਾਂਗੇ।